ਹੈਲੋ, ਸ੍ਰੀ ਵਾਹਿਗੁਰੂ ਜੀ। ਆਪਣੇ ਵਿਧਾਇਕ ਸਾਹਿਬ ਪਹੁੰਚ ਚੁੱਕੇ ਹਨ ਤੇ ਜੋ ਆਸੇ-ਪਾਸੇ ਫਿਰਦੇ ਹਨ, ਉਹ ਜਲਦੀ ਤੋਂ ਜਲਦੀ ਪਹੁੰਚਣ। ਤੇ ਸਰਦਾਰ ਨਰਿੰਦਰਪਾਲ ਸਿੰਘ ਸਵਨਾ ਜੀ, ਉਹਨਾਂ ਦੇ ਇੱਥੇ ਆਉਣ ਤੇ ਬਹੁਤ ਜੀ ਆਇਆਂ ਕਹਿੰਦੇ ਹਾਂ।
ਨੰਬਰ ਤੁਹਾਡਾ ਬੰਦ ਹੀ ਮੈਂ ਹੁਣ ਲਿਆ ਹੈ, ਦੂਜਾ ਲਿਆ।
ਮੇਰਾ ਨੰਬਰ ਉਹ WhatsApp ਤੇ ਆਈ ਜਾਂਦਾ ਯਾਰ। ਸਿਮ ਪੋਰਟ ਦੀ ਬਸ ਭਾਈ, ਸਿਮ ਲੈਣੀ ਹੈ, ਸਿਮ ਆਉਂਦੀ ਉਹ ਦੇ ਕੇ ਜਾਣੀ ਮੁੰਡੇ ਨੂੰ, ਉਹਦੇ ਕਰਕੇ ਬੰਦ ਪਿਆ। ਉਹ WhatsApp ਚੱਲ ਰਿਹਾ ਬਸ। ਉਧਰੋਂ ਉਧਰੋਂ ਕਰ ਲਓ।
ਹੈਲੋ ਹੈਲੋ, ਅੱਜ ਸੁਨੇਹਾ ਲੈ ਕੇ ਤੁਹਾਡੇ ਕੋਲ ਸਾਡੇ ਹਲਕੇ ਦੇ ਮਾਣਯੋਗ ਐਮ ਆਈ ਗਈ ਹੈ। ਨਸ਼ੇ ਕਰ ਰਹੇ ਹਨ, ਆਪਣੀ ਨਸ਼ੇ ਕਰ ਰਹੇ ਹਨ, ਆਪਣੀਆਂ ਕੀਮਤੀ ਜਾਨਾਂ ਵੀ ਗਵਾ ਰਹੇ ਹਨ। ਸਭ ਨੂੰ ਆਪਾਂ ਨਸ਼ਾ ਮੁਕਤ ਬਣਾਉਣਾ ਹੈ।
ਹਰ ਪਿੰਡ ਜਾ ਕੇ ਜਾਗਰੂਕਤਾ ਫੈਲਾ ਰਹੇ ਹਨ ਕਿ ਆਪਾਂ ਕਿੱਦਾਂ ਨਸ਼ੇ ਨੂੰ ਖਤਮ ਕਰ ਸਕਦੇ ਹਾਂ। ਇਕੱਲਾ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਵੱਲੋਂ ਇੱਕ ਹੈਲਪਲਾਈਨ ਚਲਾਈ ਗਈ ਹੈ ਸੇਵ ਪੰਜਾਬ, ਜਿਸ ਦਾ ਕੰਟੈਕਟ ਨੰਬਰ ਹੈ ਸਤਾਨਵੇਂ ਸੱਤ ਸੌ ਇਕਾਨਵੇਂ ਡਬਲ ਜ਼ੀਰੋ ਦੋ ਸੌ। ਤੁਸੀਂ ਉਸ ਉੱਪਰ ਜਾ ਕੇ WhatsApp ਤੇ ਇੱਕ ਹਾਈ ਭੇਜਣੀ ਹੈ ਅਤੇ ਉਹ ਤੁਹਾਨੂੰ ਆਪਣੇ ਆਪ ਗਾਈਡ ਕਰਦਾ ਜਾਊਗਾ। ਤੁਸੀਂ ਉਹਦੇ ਉੱਪਰ ਕਿਸੇ ਵੀ ਨਸ਼ਾ ਤਸਕਰ ਦੀ ਨੂੰ ਗੁਪਤ ਰੱਖਿਆ ਜਾਊਗਾ। ਜਿਹੜੇ ਨਸ਼ਾ ਕਰਨ ਦੇ ਆਦੀ ਹਨ, ਉਹਨਾਂ ਨੂੰ ਸਰਕਾਰ ਵੱਲੋਂ ਬਣਾਏ ਗਏ ਓਟ ਸੈਂਟਰ, ਨਸ਼ਾ ਮੁਕਤੀ ਸੈਂਟਰ, ਉਹਨਾਂ ਵਿੱਚ ਜਮ੍ਹਾਂ ਕਰਵਾਇਆ ਜਾਊਗਾ ਅਤੇ ਉਹਨਾਂ ਦੀ ਉੱਥੇ ਵਧੀਆ ਦੇਖਭਾਲ ਹੁੰਦੀ ਹੈ ਤਾਂ ਜੋ ਉਹ ਆਪਣੀ ਜ਼ਿੰਦਗੀ 'ਚ ਸੁਧਾਰ ਕਰ ਸਕਣ। ਜਿਹੜੇ ਨਸ਼ਾ ਵੇਚਦੇ ਹਨ, ਨਸ਼ਾ ਵੇਚਣ ਦੇ ਆਦੀ ਹਨ, ਉਹਨਾਂ ਨੂੰ ਪੁਲਿਸ ਪੁਲਿਸ ਵੱਲੋਂ ਸਖਤ ਤੋਂ ਸਖਤ ਕਾਰਵਾਈ ਕਰਕੇ।
ਅਤੇ ਸੋਹਣਾ ਸਮਾਜ ਬਣਾਇਆ ਜਾ ਸਕੇ। ਇਸ ਵਿੱਚ ਤੁਸੀਂ ਸਾਰਿਆਂ ਨੇ ਸਾਡਾ ਸਾਥ ਦੇਣਾ ਹੈ ਤਾਂ ਜੋ ਆਪਾਂ ਇਸ ਕੁਰੀਤੀ ਤੋਂ ਜਲਦੀ ਤੋਂ ਜਲਦੀ ਛੁਟਕਾਰਾ ਪਾ ਸਕੀਏ ਅਤੇ ਮੁੜ ਤੋਂ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ। ਪੰਜਾਬ ਪੁਲਿਸ ਚੌਵੀ ਤੁਹਾਡੀ ਗੱਲ ਸੁਣੀ ਜਾਊਗੀ ਅਤੇ ਉਸ ਤੇ ਜਲਦ ਤੋਂ ਜਲਦ ਅਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਬਹੁਤ ਬਹੁਤ ਧੰਨਵਾਦ ਸਾਰੇ ਨਗਰ ਨਿਵਾਸੀਆਂ ਦਾ ਇੱਥੇ ਆਇਆਂ ਦਾ, ਬਹੁਤ ਬਹੁਤ ਧੰਨਵਾਦ।
ਸੋ ਇੰਸਪੈਕਟਰ ਸਾਹਿਬ ਜੀ ਨੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਦੱਸਿਆ ਹੈ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਤੁਹਾਡੇ ਨਾਲ ਹੈ। ਜੋ ਅੱਜ ਇਹ ਨਸ਼ਾ ਇੱਕ ਸਮਾਜਿਕ ਬੁਰਾਈ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਇਸ ਨੂੰ ਆਪਾਂ ਠੱਲ ਪਾਉਣੀ ਹੈ ਸਾਰਿਆਂ ਨੇ ਰਲ ਮਿਲ ਕੇ। ਨਸ਼ੇ ਛਡਾਉਣ ਵਾਸਤੇ ਇਸ ਮੁਹਿੰਮ ਦੇ ਵਿੱਚ ਤੁਸੀਂ ਸਾਥ ਦੇਣਾ ਹੈ। ਸੋ ਅੱਗੇ ਮੈਂ ਬੇਨਤੀ ਕਰਾਂਗਾ ਸਾਡੇ ਮੈਡਮ ਖੁਸ਼ਬੂ ਜੀ ਨੂੰ, ਉਹ ਸਟੇਜ ਤੇ ਆਉਣਗੇ, ਤੁਹਾਡੇ ਨਾਲ ਵਿਚਾਰ ਕਰਨਗੇ ਕਿ ਆਓ ਰਲ ਮਿਲ ਕੇ ਲਹਿਰ ਚਲਾਈਏ, ਨਸ਼ਾ ਮੁਕਤ ਪੰਜਾਬ ਬਣਾਈਏ।
ਪਿੰਡ ਹੌਜ ਗੰਧੜ ਵਿੱਚ ਪਹੁੰਚੇ ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਨੌਜਵਾਨ ਵੀਰ, ਛੋਟੇ ਬੱਚੇ, ਸਟੇਜ ਤੇ ਵਿਰਾਜਮਾਨ ਐਮਐਲਏ ਸਾਹਿਬ, ਸਰਪੰਚ ਸਾਹਿਬ, ਸਮੂਹ ਪੰਚਾਇਤ ਮੈਂਬਰ ਸਾਹਿਬਾਨ, ਪੁਲਿਸ ਡਿਪਾਰਟਮੈਂਟ ਤੋਂ ਆਏ ਅਧਿਕਾਰੀ ਸਾਹਿਬਾਨ, ਬੀਡੀਪੀਓ ਦਫ਼ਤਰ ਤੋਂ ਆਏ ਅਧਿਕਾਰੀ ਸਾਹਿਬਾਨ, ਹੋਰ ਵੀ ਜਿੰਨੇ ਪਹੁੰਚੇ ਨੇ, ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਦੇ ਪਿੰਡ ਇੱਕ ਯਾਤਰਾ ਲੈ ਕੇ ਆਏ ਹਾਂ ਯੁੱਧ ਨਸ਼ਿਆਂ ਵਿਰੁੱਧ। ਪਿਛਲੇ ਚਾਰ ਮਹੀਨਿਆਂ ਤੋਂ ਪੰਜਾਬ ਦੇ ਵਿੱਚ ਲਗਾਤਾਰ ਹਰ ਘਰ ਦੇ ਵਿੱਚ, ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਮਹੱਲੇ ਦੇ ਵਿੱਚ ਇਹ ਯਾਤਰਾ ਚੱਲ ਰਹੀ ਹੈ। ਸਰਕਾਰ ਦਾ ਇੱਕੋ ਇੱਕ ਟੀਚਾ ਹੈ ਕਿ ਨਸ਼ੇ ਨੂੰ ਜੜ ਤੋਂ ਖਤਮ ਕੀਤਾ ਜਾਵੇ। ਨਸ਼ਾ ਜੜ ਤੋਂ ਕਿਵੇਂ ਖਤਮ ਹੋਏਗਾ? ਇਹਦੇ ਵਿੱਚ ਦੋ ਚੀਜ਼ਾਂ ਨੇ, ਇੱਕ ਜਿਹੜਾ ਨਸ਼ਾ ਕਰਦਾ ਹੈ, ਦੂਜਾ ਜਿਹੜਾ ਨਸ਼ਾ ਵੇਚਦਾ ਹੈ। ਜਿਹੜਾ ਨਸ਼ਾ ਕਰਦਾ ਹੈ ਉਹਦੇ ਵਾਸਤੇ ਸਰਕਾਰ ਵੱਲੋਂ ਮੁਫਤ ਇਲਾਜ, ਮੁਫਤ ਖਾਣਾ, ਮੁਫਤ ਉੱਥੇ ਰਹਿਣ ਦੀ ਜਗ੍ਹਾ, ਨਸ਼ਾ ਮੁਕਤੀ ਕੇਂਦਰ ਵਿੱਚ ਸਾਰੀ ਵਿਵਸਥਾ ਸਰਕਾਰ ਵੱਲੋਂ ਇੱਕ ਵੀ ਪੈਸਾ ਕਿਸੇ ਦਾ ਨਹੀਂ ਲੱਗੇਗਾ, ਕਰਵਾਈ ਜਾ ਰਹੀ ਹੈ। ਔਰ ਜਿਹੜਾ ਨਸ਼ਾ ਵੇਚਦਾ ਹੈ ਉਹਦੀ ਥਾਂ ਪਿੰਡ ਦੇ ਵਿੱਚ ਨਹੀਂ ਹੈਗੀ, ਉਹਨੂੰ ਬਾਹਰ ਕੱਢ ਕੇ ਪੁਲਿਸ ਦੇ ਹਵਾਲੇ, ਸਰਕਾਰ ਦੇ ਹਵਾਲੇ ਕੀਤਾ ਜਾਵੇ, ਪੁਲਿਸ ਉਹਨਾਂ ਦਾ ਖਿਆਲ ਰੱਖੇ।
ਇਹ ਬੇਨਤੀ ਲੈ ਕੇ ਅਸੀਂ ਅੱਜ ਪੂਰੀ ਟੀਮ, ਐਮਐਲਏ ਸਾਹਿਬ, ਉਹਨਾਂ ਦੀ ਪੂਰੀ ਟੀਮ ਆਏ ਆ ਤੇ ਬਹੁਤ ਹੱਦ ਤੱਕ ਅਸੀਂ ਕਾਮਯਾਬੀ ਪਾ ਰਹੇ ਹਾਂ। ਸਾਨੂੰ ਲਗਾਤਾਰ ਬਹੁਤ ਵਧੀਆ ਰਿਜ਼ਲਟ ਮਿਲ ਰਿਹਾ ਹੈ, ਕਿਉਂਕਿ ਪਿੰਡ ਦੇ ਵਿੱਚ ਤੁਸੀਂ ਇੱਕ ਪਰਿਵਾਰ ਵਾਂਗ ਰਹਿੰਦੇ ਹੋ, ਤੁਹਾਨੂੰ ਸਭ ਕੁਝ ਪਤਾ ਹੁੰਦਾ ਹੈ ਕਿ ਕਿਸ ਘਰ ਦੇ ਵਿੱਚ ਕੀ ਚੱਲ ਰਿਹਾ ਹੈ। ਰਿਸ਼ਤੇਦਾਰੀ ਵਿੱਚ ਦੋਸਤ ਨੂੰ ਸਾਨੂੰ ਜ਼ਰੂਰ ਦੱਸੋ, ਅਗਰ ਉਹਨੂੰ ਇਲਾਜ ਦੀ ਲੋੜ ਹੈ ਤੇ ਅਸੀਂ ਉਹਦਾ ਇਲਾਜ ਕਰਾ ਕੇ ਉਹਨੂੰ ਸਹੀ ਕਰਵਾ ਕੇ ਆਪਦੇ ਘਰੇ ਵਾਪਸ ਇੱਕ ਨਵੀਂ ਜ਼ਿੰਦਗੀ ਦੇ ਕੇ ਭੇਜਾਂਗੇ। ਔਰ ਜਿਹੜਾ ਨਸ਼ਾ ਵੇਚਦਾ ਹੈ ਉਹਦੇ ਤੇ ਕਾਰਵਾਈ ਕਰਾ ਕੇ ਉਹਨੂੰ ਬਾਹਰ ਕੱਢ ਕੇ ਆਪਾਂ ਪਿੰਡ ਦਾ ਮਾਹੌਲ ਸਹੀ ਕਰੀਏ। ਸਰਕਾਰ ਵੱਲੋਂ ਇੱਕ ਮੁਹਿੰਮ ਹੋਰ ਚਲਾਈ ਗਈ ਹੈ, ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ। ਉਹਦੇ ਵਿੱਚ ਜਿਹੜੇ ਬੱਚੇ ਜਿਹੜੇ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਸਾਲ ਦੇ ਬੱਚੇ ਨੇ, ਜਿਹੜੇ ਗਲਤ ਦਿਸ਼ਾ ਦੇ ਵਿੱਚ ਚਲੇ ਗਏ, ਗਲਤ ਆਦਤ ਪੈ ਗਈ, ਗਲਤ ਸੰਗਤ ਦੇ ਵਿੱਚ ਹੈ, ਉਹਨੂੰ ਉੱਥੋਂ ਕੱਢ ਕੇ ਸਿੱਖਿਆ ਵੱਲ ਲਾ ਰਹੇ ਨੇ, ਖੇਡਾਂ ਵੱਲ ਲਾ ਰਹੇ ਨੇ, ਸਮਾਜ ਵਿੱਚ ਚੰਗਾ ਕਿਵੇਂ ਕੰਮ ਕਰਨਾ ਹੈ, ਕਿਵੇਂ ਸੇਵਾ ਕਰਨੀ ਹੈ, ਉਹਦੇ ਵੱਲ ਲਾ ਰਹੇ ਨੇ, ਨੌਕਰੀਆਂ ਵੱਲ ਲਾ ਰਹੇ ਨੇ। ਬਿਜ਼ਨਸ ਬਲਾਸਟਰਸ ਦੇ ਜਿਹੜੇ ਪ੍ਰੋਗਰਾਮ ਚੱਲ ਰਹੇ ਨੇ ਉਹਨਾਂ ਨੂੰ ਸਸ਼ਕਤ ਬਣਾਉਣ ਦਾ ਕੰਮ ਕਰ ਰਹੇ ਹੈ। ਪਿੰਡਾਂ ਦੇ ਵਿੱਚ ਵੱਡੇ ਖੇਡ ਮੈਦਾਨ ਬਣ ਰਹੇ ਬਣ ਰਹੇ ਨੇ। ਉਹ ਇਸ ਕਰਕੇ ਬਣ ਰਹੇ ਨੇ ਕਿ ਬੱਚਿਆਂ ਦੀ ਮਾਨਸਿਕ ਤੱਕ ਤੇ ਸਰੀਰਕ ਪੱਖੋਂ ਉਹਨਾਂ ਦਾ ਵਿਕਾਸ ਕਰਾਇਆ ਜਾਵੇ ਤੇ ਉਹ ਨਸ਼ੇ ਤੋਂ ਮੋੜ ਕੇ ਚੰਗੇ ਰਾਹ ਤੇ ਲੈ ਕੇ ਜਾਇਆ ਜਾਵੇ। ਇਸ ਦੇ ਵਿੱਚ ਕੰਮ ਕਰ ਰਹੀ ਹੈ। ਤਿੰਨ ਚਾਰ ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਅਨਾਉਂਸ ਵੀ ਕੀਤਾ ਸੀ ਕਿ ਪੂਰੇ ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਵੱਡੇ ਖੇਡ ਮੈਦਾਨ ਬਣਨਗੇ, ਜਿਹਦੇ ਵਿੱਚ ਪਹਿਲੇ ਪੜਾਅ ਦੇ ਵਿੱਚ ਤਿੰਨ ਹਜ਼ਾਰ ਅੱਸੀ ਖੇਡ ਮੈਦਾਨ ਬਣ ਰਹੇ ਨੇ, ਜਿਹਦੇ ਵਿੱਚ ਫਾਜ਼ਿਲਕਾ ਦੇ ਵਿੱਚ ਛੱਬੀ ਖੇਡ ਮੈਦਾਨ ਬਹੁਤ ਜਲਦੀ ਸ਼ੁਰੂ ਹੋਣ ਜਾ ਰਹੇ ਨੇ। ਸੋਚ ਕੇ ਵੇਖੋ ਕਿ ਜਦੋਂ ਆਪਣੇ ਬੱਚੇ ਵਿਅਸਤ ਰਹਿਣ ਲੱਗ ਜਾਣਗੇ, ਖੇਡਣ ਲੱਗ ਜਾਣਗੇ, ਉਹਨਾਂ ਨੂੰ ਅਵਾਰਡਸ ਮਿਲਣਗੇ, ਜਿਹੜੇ ਸਪੋਰਟਸ ਦੇ ਅੱਗੇ ਵੱਡੇ ਗੇਮਸ ਹੁੰਦੇ, ਓਲੰਪਿਕ ਗੇਮਸ ਹੁੰਦੇ ਨੇ, ਏਸ਼ੀਅਨ ਗੇਮਸ ਹੁੰਦੇ ਨੇ, ਉਹਦੇ ਵਿੱਚ ਆਪਣੇ ਬੱਚੇ ਜਾਣ ਲੱਗ ਜਾਣਗੇ। ਸੋਚ ਕੇ ਵੇਖੋ ਆਪਣਾ ਪਿੰਡ, ਆਪਣਾ ਫਾਜ਼ਿਲਕਾ ਕਿੰਨਾ ਅੱਗੇ ਚਲਾ ਜਾਏਗਾ। ਇਸ ਕਰਕੇ ਸਰਕਾਰ ਪੂਰੀ ਕੋਸ਼ਿਸ਼ ਕਰ ਰਹੀ ਹੈ। ਪਿਛਲੀ ਬਹੁਤ ਸਰਕਾਰਾਂ ਆਈਆਂ, ਬੜੇ ਵਿਚਾਰ ਸੁਣੇ ਹੋਣਗੇ ਤੁਸੀਂ ਸਾਰਿਆਂ ਨੇ, ਕਦੇ ਕਿਸੇ ਨੇ ਨਸ਼ੇ ਕਿਵੇਂ ਛੁਡਾਉਣਾ ਹੈ ਤੇ ਕਿਵੇਂ ਖਤਮ ਕਰਨਾ ਹੈ ਕਿਸੇ ਨੇ ਗੱਲ ਨਹੀਂ ਕੀਤੀ ਅੱਜ ਤੱਕ। ਤੁਸੀਂ ਆਪ ਸਾਰੇ ਇਸ ਚੀਜ਼ ਦੇ ਗਵਾਹ ਹੋ। ਤੇ ਇਹ ਸਰਕਾਰ ਲਗਾਤਾਰ ਅਸੀਂ ਚਾਰ ਮਹੀਨੇ ਹੋ ਗਏ ਹਰ ਪਿੰਡ ਦੇ ਵਿੱਚ ਜਾ ਰਹੇ ਹਾਂ, ਹਰ ਘਰ ਦੇ ਵਿੱਚ ਜਾ ਰਹੇ ਹਾਂ, ਸਭ ਨੂੰ ਜਾਗਰੂਕ ਕਰ ਰਹੇ ਹਾਂ। ਜੇ ਕੋਈ ਨਸ਼ਾ ਕਰਦਾ ਹੈ, ਕਰ ਰਿਹਾ ਹੈ, ਉਹਨੂੰ ਸਹੀ ਉਹ ਇਲਾਜ ਵੀ ਜਿੱਥੇ ਹੁੰਦਾ ਹੈ, ਉੱਥੇ ਸਾਡੀ ਸੰਸਥਾ ਪੂਰਾ ਧਿਆਨ ਰੱਖਦੀ ਹੈ, ਸਾਡੀ ਟੀਮਸ ਜਾਂਦੀਆਂ ਨੇ, ਕੋਈ ਤਰ੍ਹਾਂ ਦੀ ਉਹਨੂੰ ਪਰੇਸ਼ਾਨੀ ਨਹੀਂ ਆਉਣ ਦਿੰਦੇ, ਕੋਈ ਮਾਰਕੁੱਟ ਨਹੀਂ ਹੁੰਦੀ। ਵਧੀਆ ਏਸੀ ਰੂਮਸ ਨੇ ਉੱਥੇ, ਆਪਸ ਦੇ ਵਿੱਚ ਉਹ ਪੂਰਾ ਪਰਿਵਾਰ ਬਣ ਕੇ ਉੱਥੇ ਆਪਦਾ ਖੇਡਦੇ ਨੇ, ਆਪਦਾ ਸਮੇਂ ਬਤੀਤ ਕਰਦੇ ਨੇ। ਬਹੁਤ ਸੇ ਇਹੋ ਜਿਹੇ ਕੇਸਿਸ ਵੇਖੇ ਨੇ ਕਿ ਉਹ ਪੂਰੇ ਠੀਕ ਹੋ ਗਏ, ਜਿਹੜੀ ਸਰਕਾਰੀ ਦਵਾਈ ਮਿਲਦੀ ਹੈ ਉਹ ਵੀ ਨਹੀਂ ਲੈਂਦੇ, ਲੇਕਿਨ ਉਹ ਕਹਿੰਦੇ ਕਿ ਅਸੀਂ ਇੱਕ ਦੂਜੇ ਦੇ ਦੋਸਤ ਬਣ ਗਏ, ਅਸੀਂ ਇੱਥੋਂ ਨਹੀਂ ਜਾਣਾ ਚਾਹੁੰਦੇ। ਉਹਨਾਂ ਦੇ ਘਰ ਦੇ ਲੈਣ ਆਉਂਦੇ ਨੇ ਤੇ ਕਹਿੰਦੇ ਕਿ ਨਹੀਂ, ਸਾਡਾ ਇੱਥੇ ਮਨ ਹੈ, ਸਾਡੇ ਆਪਸ ਦੇ ਵਿੱਚ ਇੱਕ ਪਰਿਵਾਰ ਤਰ੍ਹਾਂ ਅਸੀਂ ਰਹਿ ਰਹੇ ਹਾਂ, ਕੁਝ ਸਮਾਂ ਹੋਰ ਅਸੀਂ ਇੱਥੇ ਰਹਿਣਾ ਚਾਹੁੰਦੇ ਹਾਂ, ਫਿਰ ਵਾਪਸ ਆਪਦੇ ਪਰਿਵਾਰ ਵੱਲ ਚਲੇ ਜਾਵਾਂਗੇ। ਹਰ ਚੀਜ਼ ਦਾ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਸਮਾਂ ਆਪਣਾ ਹੈ ਕਿ ਆਪਾਂ ਆਪਦੀ ਜ਼ਿੰਮੇਵਾਰੀ ਨਿਭਾਈਏ। ਜਿਹੜੀ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਉਹਦੀ ਜਿਹੜੀ ਮੁਹਿੰਮ ਚਲਾਈ ਗਈ, ਉਹਦੇ ਵਿੱਚ ਸਕੂਲ ਦੀ ਨੀਂਹ ਮਜ਼ਬੂਤ ਕਰਨ ਵਾਸਤੇ ਕੰਮ ਕੀਤਾ ਗਿਆ। ਕੋਈ ਚਾਰ ਦੀਵਾਰੀ ਦਾ ਕੰਮ ਹੋਣ ਵਾਲਾ ਹੈ, ਕੋਈ ਕਮਰਿਆਂ ਦਾ, ਕੋਈ ਇੰਟਰੈਕਟਿਵ ਪੈਨਲਸ ਦਾ, ਕੋਈ ਸਾਇੰਸ ਲੈਬਸ ਦਾ, ਕੋਈ ਲਾਇਬ੍ਰੇਰੀਜ਼ ਦਾ, ਕੋਈ ਕਿਚਨ ਸ਼ੈੱਡ ਦਾ, ਕੋਈ ਇੰਟਰਲੌਕਿੰਗ ਟਾਈਲਸ ਦਾ, ਕੋਈ ਵੀ ਚੀਜ਼ ਦਾ ਕੰਮ ਜੇ ਸਕੂਲ ਦੇ ਵਿੱਚ ਹੋਣ ਵਾਲਾ ਹੈ, ਜੇ ਇੱਥੋਂ ਹੈਡ ਟੀਚਰਸ ਸਾਹਿਬਾਨਾਂ ਤੋਂ ਡਿਮਾਂਡ ਗਈ ਹੈ ਤੇ ਗ੍ਰਾਂਟ ਹੰਡਰਡ ਪਰਸੈਂਟ ਉਹਨਾਂ ਨੂੰ ਆਈ ਹੈ। ਉਹਨਾਂ ਦਾ ਇੱਕੋ ਇੱਕ ਸੁਪਨਾ ਹੈ ਕਿ ਪੰਜਾਬ ਦਾ ਹਰ ਇੱਕ ਬੱਚਾ ਜਿਹਦਾ ਉਹਦਾ ਹੱਕ ਹੈ ਪੜ੍ਹਾਈ, ਉਹ ਬੱਚਾ ਪੜ੍ਹੇ ਜ਼ਰੂਰ, ਪੜ੍ਹੇ ਤੇ ਬਣੇ ਤੇ ਆਪਦੇ ਪੈਰਾਂ ਤੇ ਖੜਾ ਹੋਵੇ, ਚਾਹੇ ਉਹ ਬੱਚਾ ਹੈ ਚਾਹੇ ਉਹ ਬੱਚੀ ਹੈ। ਇਹ ਸਾਡਾ ਹੱਕ ਹੈ ਪੜ੍ਹਾਈ ਕਰਨਾ। ਸਕੂਲ ਦੀ ਨੀਂਹ ਅਸੀਂ ਮਜ਼ਬੂਤ ਕਰ ਦਾਂਗੇ, ਸਕੂਲ ਨੂੰ ਵਧੀਆ ਬਣਾ ਦਾਂਗੇ ਤੇ ਬੱਚਿਆਂ ਦਾ ਮਨ ਆਪਣੇ ਆਪ ਲੱਗ ਜਾਣਾ ਉੱਥੇ, ਉਹਨਾਂ ਦਾ ਮਨ ਘਰੇ ਲੱਗਣਾ ਹੀ ਨਹੀਂ। ਇਸ ਕਰਕੇ ਸਰਕਾਰ ਆਪਦੀ ਪੂਰੀ ਕੋਸ਼ਿਸ਼ ਕਰ ਰਹੀ ਹੈ, ਸੰਸਥਾਵਾਂ ਪੂਰੀ ਕੋਸ਼ਿਸ਼ ਕਰ ਰਹੀ ਹੈ, ਐਮਐਲਏ ਸਾਹਿਬ ਪੂਰੀ ਕੋਸ਼ਿਸ਼ ਕਰ ਰਹੇ, ਉਹਨਾਂ ਦੀ ਪੂਰੀ ਟੀਮ ਲੱਗੀ ਹੈ। ਸਿਰਫ ਇੱਕ ਸਾਥ ਮੰਗਦੇ ਆ, ਨਿਸਵਾਰਥ ਹੋ ਕੇ, ਕੋਈ ਨਾ ਕੁਝ ਨਾ ਸੋਚੀਏ ਕਿ ਅਸੀਂ ਕਿਹੜੀ ਪਾਰਟੀ ਦੇ ਹੈਗੇ ਆ, ਕੁਝ ਨਾ ਸੋਚੀਏ, ਸਿਰਫ ਇੱਕ ਮੁਹਿੰਮ ਜਿਹੜੀ ਬਹੁਤ ਵੱਡੀ ਚੱਲ ਰਹੀ ਹੈ ਉਹਦਾ ਸਾਥ ਦੇ ਦਈਏ। ਤੁਸੀਂ ਦੱਸ ਸਕਦੇ ਹੋ, ਐਮਐਲਏ ਸਾਹਿਬ ਨੂੰ ਦੱਸ ਸਕਦੇ ਹੋ, ਸਲਿੱਪ ਤੇ ਲਿਖ ਕੇ ਦੇ ਦਿਓ। ਕੋਈ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਇੱਕ ਕਦਮ ਅੱਗੇ ਵਧਾਉਣਾ ਬਹੁਤ ਜ਼ਰੂਰੀ ਹੈ ਤਾਂ ਕਿ ਇਸ ਮੁਹਿੰਮ ਨੂੰ ਕਾਮਯਾਬ ਕਰ ਲਾਂਗੇ ਤਾਂ ਆਪਣੇ ਪੰਜਾਬ ਨੂੰ, ਫਾਜ਼ਿਲਕਾ ਨੂੰ ਫੇਰ ਤੋਂ ਬਹੁਤ ਸੋਹਣਾ ਫਾਜ਼ਿਲਕਾ ਤੇ ਪੰਜਾਬ ਨੂੰ ਰੰਗਲਾ ਬੰਗਲਾ ਪੰਜਾਬ ਬਣਾ ਦਾਂਗੇ।
ਆਪਣਾ ਇੱਕ ਇਤਿਹਾਸ ਲਿਖਿਆ ਜਾਏਗਾ ਜਿਹੜਾ ਆਪਣੀ ਆਉਣ ਵਾਲੀ ਪੀੜ੍ਹੀਆਂ ਪੜ੍ਹੇਗੀ, ਆਪਾਂ ਨੂੰ ਵੇਖੇਗੀ ਕਿ ਨਹੀਂ, ਸਾਡੇ ਜਿਹੜੇ ਮਾਤਾ ਪਿਤਾ, ਸਾਡੇ ਬਜ਼ੁਰਗ ਜਿਹੜਾ ਸਾਡਾ ਸੋਹਣਾ ਪੰਜਾਬ ਸਾਨੂੰ ਛੱਡ ਕੇ ਗਏ ਨੇ, ਉਹ ਅਸੀਂ ਸੰਭਾਲਣਾ ਹੈ, ਉਹਦਾ ਸੱਭਿਆਚਾਰ ਨੂੰ, ਉਹਦੀ ਸੰਸਕ੍ਰਿਤੀ ਨੂੰ ਸੰਭਾਲਣਾ ਹੈ ਤੇ ਆਪਦੇ ਸੰਸਕਾਰ ਅੱਗੇ ਲੈਂਦੇ ਹੋਏ ਪੰਜਾਬ ਨੂੰ ਅੱਗੇ ਵਧਾਉਣਾ ਹੈ। ਮੇਰੀ ਸੰਸਥਾ ਹੈ ਖੁਸ਼ੀ ਫਾਊਂਡੇਸ਼ਨ, ਮੈਂ ਉੱਥੋਂ ਕੰਮ ਕਰਦੀ ਹਾਂ। ਹਰ ਪਿੰਡ ਦੇ ਵਿੱਚ ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਵੱਧ ਤੋਂ ਵੱਧ ਕੈਂਪਸ ਲਾਈਏ। ਤੁਸੀਂ ਸਰਪੰਚ ਸਾਹਿਬ ਨੂੰ, ਮੈਂਬਰ ਸਾਹਿਬਾਨ ਨੂੰ, ਸਾਡੀ ਕੋਈ ਟੀਮ ਨੂੰ, ਐਮ ਐਲ ਏ ਸਾਹਿਬ ਨੂੰ, ਕਿਸੇ ਨੂੰ ਦੱਸ ਸਕਦੇ ਹੋ, ਮੈਨੂੰ ਦੱਸ ਸਕਦੇ ਹੋ। ਕੋਈ ਵੀ ਚੀਜ਼ ਦੀ ਲੋੜ ਹੈ ਇਸ ਪਿੰਡ ਨੂੰ, ਆਪਾਂ ਸਾਂਝੀ ਥਾਂ ਬਹਿ ਕੇ ਉਹ ਕੰਮ ਕਰਾਂਗੇ। ਜੇ ਮੈਡੀਕਲ ਦੀ ਲੋੜ ਹੈ ਤੇ ਇੱਥੇ ਡਾਕਟਰ ਸਾਹਿਬਾਨ ਨੂੰ ਲਿਆ ਕੇ ਇੱਥੇ ਹੀ ਇਲਾਜ ਕਰਵਾਵਾਂਗੇ। ਮੁਫਤ ਦਵਾਈਆਂ, ਮੁਫਤ ਚੈੱਕਅਪ ਜਿਹੜਾ ਰੈਗੂਲਰ ਹੋਣਾ ਚਾਹੀਦਾ ਆਪਣਾ, ਉਹ ਤੁਹਾਡਾ ਕਰਵਾਵਾਂਗੇ। ਕੋਈ ਪੈਨਸ਼ਨ ਦੇ ਕਾਰਡਸ ਬਣਨੇ ਹੈ, ਕੋਈ ਵੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ ਇੱਥੇ ਸਟੇਸ਼ਨਰੀ ਦੀ, ਬੱਚਿਆਂ ਦੇ ਕਿਤਾਬਾਂ ਦੀ, ਅਸੀਂ ਉਹ ਪੂਰੀ ਕਰਾਂਗੇ। ਬਸ ਇੱਕ ਸੁਨੇਹਾ ਲਾ ਦਿਓ, ਅਸੀਂ ਤੁਹਾਡੇ ਵਾਸਤੇ ਹਮੇਸ਼ਾ ਹਾਜ਼ਰ ਹਾਂ। ਚੌਵੀ ਘੰਟੇ ਸਾਡਾ ਪੂਰਾ ਪਰਿਵਾਰ ਹਾਜ਼ਰ ਹੈ। ਇੱਕ ਆਵਾਜ਼ ਲਾਉਣ ਦੀ ਲੋੜ ਹੈ ਤੇ ਆਪਾਂ ਫਾਜ਼ਿਲਕਾ ਨੂੰ ਤੇ ਫਾਜ਼ਿਲਕਾ ਦੇ ਹਰ ਇੱਕ ਪਿੰਡ ਨੂੰ, ਸ਼ਹਿਰ ਨੂੰ ਅੱਗੇ ਲੈ ਕੇ ਜਾਣ ਦਾ ਸੁਪਨਾ ਅਸੀਂ ਸਾਰੇ ਜ਼ਰੂਰ ਵੇਖੀਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਹਾਨੂੰ ਮੈਡਮ ਐਮਐਲਏ ਸਾਹਿਬ ਦੀ ਪੂਰੀ ਟੀਮ, ਉਹਨਾਂ ਦਾ ਪੂਰਾ ਪਰਿਵਾਰ ਤੁਹਾਡੇ ਨਾਲ ਖੜਾ ਹੈ। ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਲੋੜ ਹੋਵੇ, ਚੌਵੀ ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਨ। ਬਸ ਆਪਾਂ ਸਾਰਿਆਂ ਨੇ ਰਲ ਮਿਲ ਕੇ ਹੁਣ ਇੱਕੋ ਹੀ ਮੁਹਿੰਮ ਚਲਾਉਣੀ ਹੈ। ਆਪਦੇ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਸਮਾਜ ਦੇ ਵਿੱਚ ਸਾਰਿਆਂ ਨੂੰ ਹੀ ਨਸ਼ੇ ਤੋਂ ਦੂਰ ਰਹਿਣ ਵਾਸਤੇ ਪ੍ਰੇਰਿਤ ਕਰਨਾ ਹੈ। ਆਓ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਮਾਣਯੋਗ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਜੀ ਨੂੰ, ਜੋ ਤੁਹਾਡੇ ਕੋਲ ਸੰਦੇਸ਼ ਲੈ ਕੇ ਆਏ ਹਨ, ਜਾਗੋ ਜਾਗੋ ਨਸ਼ੇ ਤਿਆਗੋ। ਮਾਣਯੋਗ ਵਿਧਾਇਕ ਨਰਿੰਦਰਪਾਲ ਸਿੰਘ ਜੀ ਸਵਨਾ ਜੀ।
ਪਿੰਡ ਹੌਜ ਗੰਧੜ ਵਿਖੇ ਅੱਜ ਯੁੱਧ ਨਸ਼ਿਆਂ ਵਿਰੁੱਧ ਇਸ ਮੁਹਿੰਮ ਵਿੱਚ ਮੇਰੇ ਨਾਲ ਆਏ ਮੇਰੀ ਧਰਮ ਪਤਨੀ ਅਤੇ ਤੁਹਾਡੀ ਬੇਟੀ ਖੁਸ਼ਬੂ ਜੀ, ਸਾਡੇ ਦਿਹਾਤੀ ਦੇ ਸਾਰੇ ਸੀਨੀਅਰ ਆਗੂ ਸਾਹਿਬਾਨ, ਹਰਮੰਦਰ ਸਿੰਘ ਜੀ ਬਰਾੜ ਕੀੜਿਆਂ ਵਾਲੀ, ਸਾਬਕਾ ਸਰਪੰਚ ਪਿੰਡ ਰਾਮਪੁਰਾ ਤੋਂ ਗਗਨ ਜੀ, ਸਾਡੇ ਪਿੰਡ ਪੈਂਚਾਂ ਵਾਲੀ ਤੋਂ ਸਰਪੰਚ ਰਮਨ ਜੀ, ਪਿੰਡ ਲਾਧੂਕਾ ਤੋਂ ਸਰਪੰਚ ਜਰਨੈਲ ਜੀ, ਸਾਡੇ ਅਜੇ ਜੀ, ਸਾਡੇ ਉਹਨਾਂ ਦੇ ਨਾਲ ਝੁੱਗੇ ਲਾਲ ਸਿੰਘ ਤੋਂ ਸਰਪੰਚ ਸਾਹਿਬ, ਸਾਡੇ ਸਾਰੇ ਹੀ ਨਾਲ ਆਏ ਸੀਨੀਅਰ ਆਗੂ ਸਾਹਿਬਾਨ ਅਤੇ ਇਸ ਪਿੰਡ ਦੇ ਸਰਪੰਚ ਸੰਤੋਖ ਸਿੰਘ ਜੀ, ਮੈਂਬਰ ਪੰਚਾਇਤ ਮਨੋਹਰ ਸਿੰਘ ਜੀ, ਹੰਸਰਾਜ ਜੀ, ਸੁਨੀਲ ਜੀ, ਸਾਡੇ ਜੋੜੀ ਨੰਬਰ ਵਨ ਦੋ ਸਾਡੇ ਮੇਨ ਬੜੇ ਮਿਹਨਤੀ ਆਗੂ ਵਰਕਰ ਪ੍ਰੇਮ ਜੀ, ਜਸਵੰਤ ਜੀ, ਮੁਖਤਿਆਰ ਸਿੰਘ ਜੀ ਪੰਚ, ਮੰਗਾ ਸਿੰਘ ਜੀ ਪੰਚ, ਗੋਬਿੰਦ ਜੀ, ਬੰਤਾ ਸਿੰਘ ਜੀ, ਖੁਸ਼ਹਾਲ ਜੀ, ਰਮੇਸ਼ ਜੀ, ਭੋਲਾ, ਮੁਖਤਿਆਰ ਸਿੰਘ ਜੀ ਸਾਡੇ ਸਾਬਕਾ ਸਰਪੰਚ, ਹੁਕਮ ਚੰਦ ਜੀ ਅਤੇ ਜਿੰਨੇ ਵੀ ਸਾਰੇ ਤੁਸੀਂ ਮੇਰੇ ਸਤਿਕਾਰਯੋਗ ਸਾਰੇ ਹੀ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਸਾਰੇ ਮੇਰੇ ਨੌਜਵਾਨ ਵੀਰ, ਬਜ਼ੁਰਗ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਛੋਟੇ ਬੱਚੇ, ਸਾਰੇ ਪਿੰਡ ਵਾਸੀ, ਸਾਰੇ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਪਿੰਡ ਦੇ ਵਿੱਚ ਆਪਾਂ ਸਾਰੇ ਇਕੱਤਰ ਹੋਏ ਆ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਚੱਲ ਰਹੀ ਹੈ ਆਪਣੀ ਸਰਕਾਰ ਦੀ, ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਹੈ ਔਰ ਇਸ ਮੁਹਿੰਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਹੈ। ਤਿੰਨ ਚਾਰ ਮਹੀਨੇ ਦੇ ਕਰੀਬ, ਪੰਜ ਮਹੀਨੇ ਦੇ ਕਰੀਬ ਹੀ ਹੋ ਚੱਲੇ, ਵੱਡੇ ਨਸ਼ਾ ਵੇਚਣ ਵਾਲੇ ਫੜੇ ਗਏ ਨੇ, ਜਿਹੜੇ ਵੀ ਤਸਕਰ ਨੇ ਉਹ ਫੜੇ ਗਏ ਨੇ, ਨਸ਼ਾ ਫੜਿਆ ਗਿਆ, ਨਸ਼ਾ ਖਤਮ ਕੀਤਾ ਗਿਆ। ਜੋ ਮੇਰੇ ਮੁਤਾਬਕ ਜੋ ਮੈਂ ਦੇਖ ਰਿਹਾ ਸਾਰੇ ਇਲਾਕੇ ਦੇ ਵਿੱਚ ਤਕਰੀਬਨ ਸੱਤਰ ਤੋਂ ਅੱਸੀ ਪਰਸੈਂਟ ਨਸ਼ਾ ਜਿਹੜਾ ਖਤਮ ਹੋ ਚੁੱਕਿਆ ਹੈ। ਨਸ਼ਾ ਵੇਚਣ ਵਾਲੇ ਜਿਹੜੇ ਉਹਨਾਂ ਦੇ ਖਿਲਾਫ ਕਾਰਵਾਈਆਂ ਹੋ ਚੁੱਕੀਆਂ ਨੇ। ਕੁਝ ਜਿਹੜਾ ਰਹਿ ਗਿਆ ਹੈ, ਜਿਹੜਾ ਵੀਹ ਤੀਹ ਪਰਸੈਂਟ ਹਜੇ ਵੀ ਜਿਹੜਾ ਆਪਾਂ ਨੂੰ ਲੱਗਦਾ ਹੈ, ਮੈਂ ਪਿੰਡਾਂ ਜਾ ਰਿਹਾ, ਸਾਰੇ ਜਿਵੇਂ ਦੱਸ ਰਹੇ ਨੇ, ਤਾਂ ਉਹ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਖਤਮ ਹੋਣਾ ਹੈ। ਉਹ ਜਿਹੜੇ ਨਸ਼ਾ ਵੇਚਣ ਵਾਲੇ ਕੋਈ ਬਚ ਗਏ ਨੇ, ਲੁਕੇ ਫਿਰਦੇ ਨੇ, ਉਹ ਜੇ ਉਹਨਾਂ ਤੇ ਕਾਰਵਾਈ ਹੋਣੀ ਹੈ ਤਾਂ ਤੁਹਾਡੇ ਸਹਿਯੋਗ ਨਾਲ ਹੋਣੀ ਹੈ। ਇਹੀ ਤੁਹਾਡਾ ਸਹਿਯੋਗ ਲੈਣ ਲਈ ਆਏ ਹਾਂ। ਅੱਜ ਤੁਸੀਂ ਸਾਰੇ ਸਾਡਾ ਸਾਥ ਦੇਣਾ ਹੈ। ਮੈਂ ਜਿਹੜੇ ਪਿੰਡ ਵੀ ਜਾ ਰਿਹਾ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਤੁਹਾਨੂੰ ਡਰਨ ਦੀ ਲੋੜ ਨਹੀਂ, ਕਿਉਂਕਿ ਪਿੰਡਾਂ ਦੇ ਵਿੱਚ ਲੋਕ ਡਰਦੇ ਆ ਵੀ ਅਸੀਂ ਕੀ ਲੈਣਾ ਦੇਣਾ, ਦੁਸ਼ਮਣੀ ਕਿਸੇ ਨਾਲ ਲੈ ਕੇ ਛੱਡੋ ਪਰੇ, ਆਪਾਂ ਕੀ ਲੈਣਾ। ਪਰ ਇਹ ਸੋਚਣ ਦੀ ਲੋੜ ਨਹੀਂ, ਤੁਸੀਂ ਦੁਸ਼ਮਣੀ ਨਾ ਲਓ, ਤੁਹਾਨੂੰ ਨਹੀਂ ਕਹਿੰਦੇ ਅਸੀਂ ਦੁਸ਼ਮਣੀ ਲਓ, ਤੁਸੀਂ ਤਾਂ ਸਿਰਫ ਸਾਡਾ ਸਾਥ ਦੇਣਾ। ਬਸ ਸਾਨੂੰ ਫੋਨ ਕਰਕੇ ਦੱਸ ਦਿਓ, ਮੈਸੇਜ ਕਰ ਦਿਓ ਵੀ ਕੌਣ ਨਸ਼ਾ ਵੇਚਦਾ ਪਿੰਡ ਦੇ ਵਿੱਚ, ਅਸੀਂ ਤੁਹਾਡਾ ਨਾਂ ਕਿਸੇ ਨੂੰ ਨਹੀਂ ਦੱਸਾਂਗੇ, ਸਾਨੂੰ ਦੱਸਿਆ ਕਿੰਨੇ ਹੈ। ਤੁਹਾਡੇ ਇੱਥੇ ਨੰਬਰ ਵੀ ਲਿਖਿਆ ਹੈ ਤੇ ਮੇਰੇ ਨੰਬਰ ਤੇ ਕਰ ਦਿਓ। ਕੋਈ ਵੀ ਜਿਹੜਾ ਨਸ਼ਾ ਵੇਚਣ ਵਾਲਾ ਹੈ, ਉਹਦੇ ਖਿਲਾਫ ਕਾਰਵਾਈ ਹੋਊਗੀ। ਤੇ ਮੈਂ ਜਿਵੇਂ ਹਰ ਪਿੰਡ ਦੇ ਵਿੱਚ ਜਾਂਦਾ, ਸਾਰਿਆਂ ਨੂੰ ਇਹੀ ਕਹਿੰਦਾ ਵੀ ਪਰਚੀ ਤੇ ਲਿਖ ਕੇ ਮੈਨੂੰ ਪਕੜਾ ਦਿਆ ਕਰੋ ਹੌਲੀ ਜਿਹੀ। ਹੁਣ ਮੈਂ ਫਤਿਹਗੜ੍ਹ ਗਿਆ, ਉੱਥੇ ਮੈਨੂੰ ਜਦੋਂ ਪ੍ਰੋਗਰਾਮ ਖਤਮ ਹੋਇਆ ਤੇ ਕਿਸੇ ਨੇ ਦੋ ਪਰਚੀਆਂ ਪਕੜਾਤੀਆਂ, ਕਿਸੇ ਨੂੰ ਪਤਾ ਨਹੀਂ ਲੱਗਿਆ, ਹੌਲੀ ਜਿਹੇ ਮੇਰੇ ਹੱਥ ਦੇ ਵਿੱਚ ਐ ਪਕੜਾਤੀਆਂ ਤੇ ਕਿਸੇ ਨੂੰ ਨਹੀਂ ਪਤਾ ਲੱਗਿਆ ਪਰਚੀਆਂ ਕੌਣ ਪਕੜਾ ਗਿਆ। ਤੇ ਮੈਂ ਨਾਲ ਦੀ ਨਾਲ ਐਸਐਸਪੀ ਸਾਹਿਬ ਨੂੰ ਉਹ ਭੇਜਤੀ, ਉਹਨਾਂ ਦੇ ਨਾਂ ਜਿਹੜੇ ਸੀ। ਪੁਲਿਸ ਨੇ ਉੱਥੇ ਆਈ ਜਦੋਂ, ਪਰ ਉਹ ਉੱਥੇ ਘਰੇ ਨਹੀਂ ਮਿਲੇ। ਕੋਈ ਨਹੀਂ, ਇੱਕ ਦੋ ਦਿਨਾਂ 'ਚ ਲੱਭ ਜਾਣਗੇ, ਉਹਨਾਂ ਤੇ ਕਾਰਵਾਈ ਹੋਊਗੀ। ਇਸੇ ਤਰ੍ਹਾਂ ਪਿੰਡ ਤਰੋਬੜੀ ਆਏ, ਉੱਥੇ ਵੀ ਇੱਕ ਪਰਚੀ ਦਿੱਤੀ, ਉਹ ਵੀ ਮੈਂ ਐਸਐਸਪੀ ਸਾਹਿਬ ਨੂੰ ਭੇਜਤੀ। ਔਰ ਉਸ ਦੇ ਨਾਲ ਹੁਣ ਮੈਂ ਕੀੜਿਆਂ ਵਾਲੀ ਜਾ ਕੇ ਆਇਆ, ਉੱਥੇ ਵੀ ਇੱਕ ਪਰਚੀ ਮੈਨੂੰ ਮਿਲੀ ਹੈ। ਤੇ ਤੁਹਾਡੇ ਪਿੰਡ ਵੀ ਜਦੋਂ ਹੁਣ ਪ੍ਰੋਗਰਾਮ ਖਤਮ ਹੋਏਗਾ ਤੇ ਤਰੀਕੇ ਦੇ ਨਾਲ ਕੋਈ ਮੈਨੂੰ ਪਕੜਾ ਦਿਓ ਹੌਲੀ ਜੀ। ਵੇਖੋ, ਹਰ ਇੱਕ ਡਰਦਾ ਯਾਰ ਅਸੀਂ ਕਿਉਂ ਦੁਸ਼ਮਣੀ ਲਈਏ। ਵੇਖੋ, ਠੀਕ ਹੈ ਤੁਹਾਡੀ ਗੱਲ ਵੀ, ਚੌਵੀ ਘੰਟੇ ਪੁਲਿਸ ਉੱਤੇ ਨਹੀਂ ਰਹਿ ਸਕਦੀ, ਪਰ ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਕਿਸੇ ਤਰੀਕੇ ਮੇਰੇ ਤੱਕ ਪਹੁੰਚਾ ਦਿਓ, ਦੁਸ਼ਮਣੀ ਮੈਂ ਆਪੇ ਲੈ ਲਾਂਗਾ। ਉਹਨਾਂ ਤੇ ਕਾਰਵਾਈ ਕਰਾਉਣੀ ਜ਼ਿੰਮੇਵਾਰੀ ਸਾਡੀ ਹੈ। ਇਸ ਲਈ ਅੱਜ ਤੁਹਾਡੇ ਕੋਲ ਆਏ ਹਾਂ ਔਰ ਕਾਰਵਾਈ ਹੋਊਗੀ। ਤੇ ਜਿਹੜੇ ਨੌਜਵਾਨ ਨਸ਼ਾ ਕਰਦੇ ਨੇ, ਉਹਨਾਂ ਨੂੰ ਸਮਝਾਉਣਾ ਆਪਾਂ, ਉਹਨਾਂ ਨੂੰ ਚੰਗੇ ਰਾਹ ਤੇ ਲੈ ਕੇ ਆਉਣਾ। ਉਹਨਾਂ ਤੇ ਕੋਈ ਕਾਰਵਾਈ ਅਸੀਂ ਨਹੀਂ ਕਰਨੀ, ਸਰਕਾਰ ਪੁਲਿਸ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰੇਗੀ। ਉਹਨਾਂ ਦਾ ਇਲਾਜ ਹੋਏਗਾ, ਪੁਲਿਸ ਉਹਨਾਂ ਨੂੰ ਕੁਝ ਨਹੀਂ ਕਹੇਗੀ, ਨਾ ਮਾਰੇਗੀ ਕੁੱਟੇਗੀ ਤੇ ਨਾ ਹੀ ਕੋਈ ਪੁੱਛਗਿੱਛ ਕਰੇਗੀ। ਪੁਲਿਸ ਉਹਨਾਂ ਦੀ ਹੈਲਪ ਕਰੇਗੀ ਨਸ਼ਾ ਛਡਾਉਣ ਦੇ ਵਿੱਚ। ਉਹਨਾਂ ਨੂੰ ਜਿਹੜੇ ਵੀ ਕੋਈ ਨਸ਼ਾ ਕਰਦੇ ਨੇ, ਤੁਸੀਂ ਸਾਨੂੰ ਦੱਸੋ। ਆਪਾਂ ਨੂੰ ਵੇਖੋ ਇਹਦੇ ਸ਼ਰਮਾਉਣ ਦੀ ਲੋੜ ਬਿਲਕੁਲ ਨਹੀਂ ਹੈ, ਸੰਗਣ ਦੀ ਲੋੜ ਨਹੀਂ ਹੈ। ਆਪਾਂ ਆਪਦੇ ਬੱਚਿਆਂ ਨੂੰ ਬਚਾਉਣਾ ਹੈ ਤੇ ਬਚਾ ਤਾਂ ਹੀ ਸਕਦੇ ਆ ਜੇ ਤੁਸੀਂ ਸਾਨੂੰ ਦੱਸੋਗੇ। ਕੋਈ ਵੀ ਜੇ ਤੁਹਾਨੂੰ ਲੱਗਦਾ ਨਸ਼ਾ ਕਰਦਾ ਹੈ, ਉਹਨੂੰ ਅਸੀਂ ਸਮਝਾਵਾਂਗੇ, ਉਹਨੂੰ ਆਪਦੇ ਨਾਲ ਲੈ ਕੇ ਜਾਵਾਂਗੇ, ਉਹਨੂੰ ਉਹਦਾ ਇਲਾਜ ਜਿਹੜਾ ਸ਼ੁਰੂ ਕਰਾਵਾਂਗੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਵਾ ਕੇ। ਉਸ ਦੇ ਨਾਲ ਨਾਲ ਜਦੋਂ ਉਹਦਾ ਇਲਾਜ ਚੱਲੇਗਾ, ਉਹਨੂੰ ਕੋਈ ਰੁਜ਼ਗਾਰ ਉਹ ਕੱਲ੍ਹ ਨੂੰ ਕਰਨਾ ਚਾਹੁੰਦਾ, ਕੋਈ ਕੰਮ ਕਰਨਾ ਚਾਹੁੰਦਾ ਹੈ, ਉਹਦੀ ਟ੍ਰੇਨਿੰਗ ਵੀ ਦੇਵਾਂਗੇ, ਕੋਰਸ ਵੀ ਕਰਾਵਾਂਗੇ ਉਹਨੂੰ। ਔਰ ਜਦੋਂ ਉਹਦਾ ਨਸ਼ਾ ਛੁੱਟ ਜਾਏਗਾ, ਜਦੋਂ ਉਹ ਇੱਕ ਚੰਗਾ ਇਨਸਾਨ ਬਣ ਜਾਏਗਾ, ਉਹਨੂੰ ਉਸ ਤੋਂ ਬਾਅਦ ਕੰਮ ਤੇ ਵੀ ਲਗਾਵਾਂਗੇ, ਰੁਜ਼ਗਾਰ ਤੇ ਵੀ ਲਾਵਾਂਗੇ, ਤਾਂ ਕਿ ਦੁਬਾਰਾ ਫਿਰ ਉਹ ਕਿਸੇ ਇਸ ਨਸ਼ੇ ਵਰਗੀ ਬਿਮਾਰੀ ਦੇ ਵਿੱਚ ਨਾ ਫਸੇ, ਇੱਕ ਚੰਗਾ ਇਨਸਾਨ ਬਣਾਵਾਂਗੇ। ਇਹ ਤੁਹਾਡਾ ਸਾਰਿਆਂ ਦਾ ਸਹਿਯੋਗ ਲੈਣ ਲਈ ਆਏ ਹਾਂ। ਤਾਂ ਮੈਨੂੰ ਦੱਸੋ ਤੁਸੀਂ, ਜੇ ਕੋਈ ਨਸ਼ਾ ਕਰਦਾ ਹੈ ਤਾਂ ਆਪਾਂ ਉਹਦਾ ਇਲਾਜ ਕਰਵਾਈਏ। ਆਪਾਂ ਦੇਖ ਰਹੇ ਹਾਂ ਰੋਜ਼ ਕੋਈ ਨਾ ਕੋਈ ਵੀਡੀਓ ਹੁੰਦੀ ਹੈ, ਨੌਜਵਾਨ ਕਿਤੇ ਡਿੱਗਿਆ ਪਿਆ ਗੁੰਮਸੁੰਮ ਹੋ ਕੇ, ਕੋਈ ਕਿਤੇ ਡਿੱਗਿਆ ਪਿਆ। ਉਹ ਕਿਉਂ ਆ ਰਹੀਆਂ ਨੇ? ਕਿਉਂਕਿ ਨਸ਼ਾ ਹੁਣ ਮਿਲ ਨਹੀਂ ਰਿਹਾ। ਕਿਉਂਕਿ ਜਿੰਨੇ ਵੀ ਨਸ਼ਾ ਛੱਡਣ ਵਾਲੇ ਸਾਡੇ ਕੋਲ ਆ ਰਹੇ ਨੇ, ਭਰਤੀ ਹੋ ਰਹੇ ਨੇ, ਉਹਨਾਂ ਦਾ ਇੱਕੋ ਹੀ ਕਹਿਣਾ ਵੀ ਪਹਿਲਾਂ ਨਸ਼ਾ ਸੌਖਾ ਮਿਲਦਾ ਸੀ ਤੇ ਹੁਣ ਬਹੁਤ ਔਖਾ ਨਸ਼ਾ ਮਿਲਦਾ। ਜਿੱਥੇ ਕਿ ਅੱਗੇ ਸੌ ਕੁ ਰੁਪਏ ਦੀ ਪੁੜੀ ਮਿਲ ਜਾਂਦੀ ਸੀ ਤੇ ਹੁਣ ਹਜ਼ਾਰ ਰੁਪਈਆ ਦਈਏ ਤਾਂ ਤਾਂ ਵੀ ਨਹੀਂ ਮਿਲਦੀ। ਤੇ ਇਸ ਕਰਕੇ ਜਦੋਂ ਨਸ਼ਾ ਨਹੀਂ ਮਿਲਦਾ ਤਾਂ ਆਪਾਂ ਨੂੰ ਪਤਾ ਨੌਜਵਾਨ ਫਿਰ ਜਦੋਂ ਨਸ਼ਾ ਨਾ ਮਿਲੇ ਕਿਸੇ ਨੂੰ ਉਹਦੀ ਕੀ ਹਾਲਤ ਹੁੰਦੀ ਹੈ। ਤਾਂ ਇਸ ਕਰਕੇ ਸਾਰੇ ਨੌਜਵਾਨ ਨਸ਼ਾ ਛੱਡਣ ਲਈ ਆ ਵੀ ਰਹੇ ਨੇ। ਤੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਤੁਹਾਨੂੰ ਕਿਤੇ ਵੀ ਪਤਾ ਲੱਗਦਾ ਕੋਈ ਆਸ-ਪਾਸ ਕੋਈ ਨਸ਼ਾ ਕਰਦਾ ਹੈ ਤਾਂ ਸਾਨੂੰ ਜ਼ਰੂਰ ਦੱਸੋ, ਉਹਨੂੰ ਅਸੀਂ ਉਹਨੂੰ ਸਮਝਾ ਕੇ ਚੰਗੀ ਤਰ੍ਹਾਂ ਉਹਦਾ ਇਲਾਜ ਕਰਾਵਾਂਗੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਸ਼ਾ ਬਿਲਕੁਲ ਨਹੀਂ ਮਿਲਣਾ। ਤੇ ਜਦੋਂ ਨਸ਼ਾ ਨਾ ਮਿਲਿਆ, ਵੇਖੋ ਆਪਣੇ ਨੌਜਵਾਨਾਂ ਦੀ ਜਾਨ ਵੀ ਜਾ ਸਕਦੀ। ਤੇ ਇਸ ਕਰਕੇ ਪਹਿਲਾਂ ਇਹੀ ਉਪਰਾਲਾ ਕੀਤਾ ਵੀ ਆਪਾਂ ਇਲਾਜ ਕਰਾਈਏ ਪਹਿਲਾਂ ਸਾਰਿਆਂ ਦਾ। ਤੇ ਇਸ ਕਰਕੇ ਆਪਾਂ ਸਾਰਿਆਂ ਦਾ ਇਲਾਜ ਕਰਾ ਰਹੇ ਹਾਂ, ਬਿਲਕੁਲ ਮੁਫਤ ਕਰਾ ਰਹੇ ਹਾਂ। ਤਾਂ ਇਸ ਤੋਂ ਇਲਾਵਾ ਆਪਣੀ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪਿਛਲੇ ਤਿੰਨ ਸਾਲਾਂ ਦੇ ਵਿੱਚ ਤਕਰੀਬਨ ਸੱਠ ਹਜ਼ਾਰ ਸਰਕਾਰੀ ਨੌਕਰੀਆਂ ਦਿੱਤੀਆਂ ਨੇ, ਬਿਨਾਂ ਕਿਸੇ ਸਿਫਾਰਿਸ਼, ਬਿਨਾਂ ਕਿਸੇ ਰਿਸ਼ਵਤ ਤੋਂ। ਜਿਹੜੇ ਪੜ੍ਹੇ ਲਿਖੇ, ਜਿਹੜੇ ਮੈਰਿਟ ਦੇ ਵਿੱਚ ਆਏ, ਉਹਨਾਂ ਨੂੰ ਨੌਕਰੀਆਂ ਮਿਲੀਆਂ। ਆਪਣੀ ਡੇਢ ਪੌਣੇ ਦੋ ਸਾਲ ਸਰਕਾਰ ਹਜੇ ਪਈ ਹੈ, ਅੱਗੇ ਵੀ ਆਪਣੀ ਆਉਣੀ ਹੈ। ਤਾਂ ਇਹਨਾਂ ਡੇਢ ਦੋ ਸਾਲਾਂ ਦੇ ਵਿੱਚ ਲੱਖਾਂ ਨੌਕਰੀਆਂ ਨਿਕਲਣੀਆਂ ਨੇ। ਤੁਸੀਂ ਦੇਖਦੇ ਹੋ ਰੋਜ਼ ਹੀ ਦਸ ਪੰਦਰਾਂ ਵੀਹ ਦਿਨਾਂ ਬਾਅਦ ਮਹੀਨੇ ਦੇ ਵਿੱਚ ਵਿੱਚ ਕੋਈ ਨਾ ਕੋਈ ਨੌਕਰੀਆਂ ਨਿਕਲਦੀਆਂ ਹੀ ਪਈਆਂ ਨੇ। ਤਾਂ ਨੌਕਰੀ ਤੋਂ ਪਹਿਲਾਂ ਇੱਕ ਟੈਸਟ ਹੁੰਦਾ ਹੈ, ਉਹ ਟੈਸਟ ਜਿਹੜਾ ਦੇਣਾ ਬੜਾ ਜ਼ਰੂਰੀ ਹੁੰਦਾ ਹੈ। ਜਿਹੜਾ ਉਹ ਟੈਸਟ ਪਾਸ ਕਰਦਾ, ਮੈਰਿਟ ਦੇ ਵਿੱਚ ਆਉਂਦਾ ਹੈ, ਉਹ ਨੌਕਰੀ ਆਪੇ ਆਪ ਹੀ ਲੱਗ ਜਾਂਦਾ। ਤੇ ਮੇਰੀ ਤੁਹਾਨੂੰ ਵੀ ਬੇਨਤੀ ਹੈ, ਤੁਸੀਂ ਹੁਣ ਸਿਰਫ ਫੋਕਸ ਕਰੋ ਕਿ ਆਪਦੇ ਬੱਚਿਆਂ ਨੂੰ ਨਾ ਟੈਸਟਾਂ ਦੀ ਤਿਆਰੀ ਕਰਾਓ। ਜਿਹੜੇ ਨੌਕਰੀ ਤੋਂ ਪਹਿਲਾਂ ਟੈਸਟ ਹੁੰਦੇ ਨੇ, ਉਹ ਜਿਹੜਾ ਵੀ ਟੈਸਟ ਪਾਸ ਕਰ ਗਿਆ, ਮਿਹਨਤ ਨਾਲ ਮੈਰਿਟ ਦੇ ਵਿੱਚ ਆ ਗਿਆ, ਉਹਨੂੰ ਨੌਕਰੀ ਲੱਗਣ ਤੋਂ ਕੋਈ ਨਹੀਂ ਰੋਕ ਸਕਦਾ, ਉਹ ਆਪਣੇ ਆਪ ਹੀ ਨੌਕਰੀ ਲੱਗ ਜਾਏਗਾ। ਹੁਣ ਕੋਈ ਕੋਟਾ ਨਹੀਂ ਹੈ, ਨਾ ਕੋਈ ਐਮ ਐਲ ਏ ਦਾ ਕੋਟਾ ਹੈ, ਨਾ ਕੋਈ ਮੰਤਰੀ ਦਾ ਕੋਟਾ ਹੈ ਤੇ ਨਾ ਹੀ ਮੁੱਖ ਮੰਤਰੀ ਸਾਹਿਬ ਦਾ ਕੋਟਾ ਹੈ। ਕੋਟਾ ਤਾਂ ਸਿਰਫ ਪੜ੍ਹਾਈ ਦਾ, ਮੈਰਿਟ ਦਾ ਇੱਕ ਕੋਟਾ ਹੈ। ਜਿਹਦੀ ਮੈਰਿਟ ਆ ਗਈ ਉਹ ਆਪਣੇ ਆਪ ਨੌਕਰੀ ਲੱਗ ਜਾਏਗਾ। ਬਸ ਲੋੜ ਹੈ ਤਾਂ ਸਿਰਫ ਮਿਹਨਤ ਕਰਨ ਦੀ। ਇਸ ਲਈ ਤੁਸੀਂ ਆਪਦੇ ਬੱਚਿਆਂ ਨੂੰ ਮਿਹਨਤ ਕਰਵਾਓ, ਪੜ੍ਹਾਓ, ਟੈਸਟਾਂ ਦੀ ਤਿਆਰੀ ਕਰਾਓ। ਤੁਹਾਡੇ ਬੱਚੇ ਜਿਹੜੇ ਮਿਹਨਤ ਕਰਨਗੇ ਆਪਣੇ ਆਪ ਨੌਕਰੀ ਲੱਗ ਜਾਣਗੇ। ਇਸ ਤੋਂ ਇਲਾਵਾ ਅੱਜ ਆਪਣੇ ਹਰ ਪਰਿਵਾਰ ਨੂੰ ਛੇ ਸੌ ਯੂਨਿਟ ਬਿਜਲੀ ਦਾ ਬਿੱਲ ਮਾਫ ਹੈ, ਪੰਜ ਹਜ਼ਾਰ ਰੁਪਏ ਦਾ ਬਿੱਲ ਮਾਫ ਆਪਣਾ ਹਰ ਪਰਿਵਾਰ ਨੂੰ। ਪੰਜ ਹਜ਼ਾਰ ਰੁਪਏ ਅੱਜ ਵੇਖੋ ਸਰਕਾਰ ਆਪਣੀ ਮਦਦ ਕਰ ਰਹੀ ਹੈ, ਪੰਜ ਹਜ਼ਾਰ ਰੁਪਏ ਇੱਕ ਤਰ੍ਹਾਂ ਦਾ ਆਪਾਂ ਨੂੰ ਹੀ ਦੇ ਰਹੀ ਹੈ। ਜੇ ਇਹੀ ਪੰਜ ਹਜ਼ਾਰ ਲੱਗ ਜੇ ਤਾਂ ਬੜਾ ਔਖਾ ਹੋ ਜਾਂਦਾ ਬਿੱਲ ਭਰਨਾ। ਤਾਂ ਇਸ ਤੋਂ ਇਲਾਵਾ ਇੱਕ ਹੋਰ ਜਿਹੜੀ ਆਪਣੀ ਸਕੀਮ ਉਪਰਾਲਾ ਸਰਕਾਰ ਕਰਨ ਜਾ ਰਹੀ ਹੈ ਆਪਣੇ।
ਬਿਮਾਰ ਹੋ ਜਾਂਦਾ ਜਾਂ ਕੋਈ ਇਹੋ ਜਿਹੀ ਤਕਲੀਫ ਆ ਜਾਂਦੀ ਹੈ, ਤਾਂ ਪਹਿਲਾਂ ਸਰਕਾਰ ਬਣਾਉਂਦੀ ਸੀ ਪੰਜ ਲੱਖ ਰੁਪਏ ਦਾ ਇਲਾਜ ਦਾ ਜਿਹੜਾ ਕਾਰਡ ਮੁਫਤ ਦਾ, ਤੇ ਉਹਦੇ ਵਾਸਤੇ ਰਾਸ਼ਨ ਕਾਰਡ ਦੀ ਲੋੜ ਹੁੰਦੀ ਸੀ, ਜੇ ਫਾਰਮ ਦੀ ਲੋੜ ਹੁੰਦੀ ਸੀ, ਤਾਂ ਹੀ ਉਹ ਕਾਰਡ ਬਣਦਾ ਸੀ। ਤੇ ਹੁਣ ਉਹ ਜਿਹੜੀ ਸ਼ਰਤ ਹੈ ਰਾਸ਼ਨ ਕਾਰਡ ਵਾਲੀ, ਜੇ ਫਾਰਮ ਵਾਲੀ, ਉਹ ਸ਼ਰਤ ਆਪਣੀ ਸਰਕਾਰ ਨੇ ਹਟਾਤੀ ਹੈ। ਹੁਣ ਕਿਸੇ ਨੂੰ ਲੋੜ ਨਹੀਂ ਹੈ ਕੋਈ ਰਾਸ਼ਨ ਕਾਰਡ ਦੀ, ਕੋਈ ਜੇ ਫਾਰਮ ਦੀ, ਸਿੱਧਾ ਤੁਹਾਡਾ ਕਾਰਡ ਬਣੇਗਾ। ਬਸ ਤੁਹਾਡੇ ਕੋਲ ਆਧਾਰ ਕਾਰਡ ਹੀ ਹੋਣਾ ਚਾਹੀਦਾ। ਆਧਾਰ ਕਾਰਡ ਤਾਂ ਆਪਣੇ ਸਾਰਿਆਂ ਕੋਲ ਹੀ ਹੁੰਦਾ। ਦੇ ਨਾਲ ਤੁਹਾਡਾ ਜਿਹੜਾ ਮੁਫਤ ਇਲਾਜ ਵਾਲਾ ਕਾਰਡ ਬਣਾ ਦਿਆਂਗੇ। ਤੇ ਹੋਰ ਵੱਡੀ ਗੱਲ ਇੱਕ ਇਹਦੇ 'ਚ ਕੀ ਹੋ ਰਹੀ ਹੈ, ਦੋ ਅਕਤੂਬਰ ਤੋਂ ਇਹ ਸਾਰੇ ਕਾਰਡ ਜਿਹੜੇ ਸ਼ੁਰੂ ਹੋ ਜਾਣਗੇ ਬਣਨੇ, ਔਰ ਜਿਹੜਾ ਇਲਾਜ ਪਹਿਲਾਂ ਪੰਜ ਲੱਖ ਤੱਕ ਦਾ ਹੁੰਦਾ ਸੀ, ਉਹ ਵਧਾ ਕੇ ਦਸ ਲੱਖ ਤੱਕ ਦਾ ਆਪਣੀ ਸਰਕਾਰ ਕਰਨ ਜਾ ਰਹੀ ਹੈ। ਚਰਨਾਂ ਤੁਸੀਂ ਸਾਰੇ ਤੰਦਰੁਸਤ ਰਹੋ, ਸੁਖੀ ਰਹੋ, ਸਵਸਥ ਰਹੋ, ਤੁਹਾਨੂੰ ਕਿਸੇ ਨੂੰ ਕੋਈ ਤਕਲੀਫ ਨਾ ਆਵੇ। ਪਰ ਜੇਕਰ ਵੇਖੋ ਕਿਸੇ ਨੂੰ ਕੋਈ ਜ਼ਰੂਰਤ ਪੈਂਦੀ ਵੀ ਹੈ ਤਾਂ ਦਸ ਲੱਖ ਰੁਪਏ ਤੱਕ ਦਾ ਇਲਾਜ ਜਿਹੜਾ ਤੁਸੀਂ ਕਿਤੇ ਵੀ ਜਾ ਕੇ ਕਰਵਾ ਸਕਦੇ ਹੋ। ਇਹ ਉਪਰਾਲਾ ਆਪਣੀ ਸਰਕਾਰ ਕਰਨ ਜਾ ਰਹੀ ਹੈ। ਤੁਸੀਂ ਸਿਰਫ ਆਧਾਰ ਕਾਰਡ ਹੀ ਲੈ ਕੇ ਆਉਣਾ ਹੈ ਤੇ ਤੁਹਾਡਾ ਜਿਹੜਾ ਅਸੀਂ ਸਿਹਤ ਵਾਲਾ ਕਾਰਡ ਬਣਾ ਦਿਆਂਗੇ। ਅੱਜ ਤੁਹਾਡੇ ਪਿੰਡ ਦੇ ਵਿੱਚ ਮੌਜੂਦ ਹਾਂ। ਸਾਡੇ ਨੌਜਵਾਨਾਂ ਦੇ ਖੇਡਣ ਲਈ ਅਸੀਂ ਇੱਕ ਆਪਣਾ ਵਾਲੀਬਾਲ ਦਾ ਗਰਾਊਂਡ ਪਾਸ ਕਰਵਾਇਆ ਸੀ, ਉਹ ਲਗਭਗ ਬਣ ਕੇ ਤਿਆਰ ਹੀ ਹੈ। ਖੇਡਦੇ ਆ ਮੁੰਡੇ ਉੱਥੇ? ਹੁਣ ਸ਼ੁਰੂ ਕਰਤਾ ਕਿ ਨਹੀਂ ਹੈ? ਤੇ ਉਹ ਲਗਭਗ ਜਦੋਂ ਤੁਸੀਂ ਕਰਵਾ ਲਓ ਪੂਰਾ, ਤੇ ਉਸ ਤੋਂ ਬਾਅਦ ਆਪਾਂ ਨੂੰ ਸ਼ੁਰੂ ਕਰ ਦਈਏ ਨੌਜਵਾਨ ਖੇਡਣ। ਉਸ ਤੋਂ ਬਾਅਦ ਇੱਕ ਤੁਹਾਡਾ ਖੇਡ ਦਾ ਗਰਾਊਂਡ ਹੈ, ਉਹਦੇ ਲਈ ਅਸੀਂ ਗ੍ਰਾਂਟ ਦੇਣ ਜਾ ਰਹੇ ਹਾਂ। ਪਹਿਲਾਂ ਅਸੀਂ ਛੱਬੀ ਪਿੰਡ ਜਿਹੜੇ ਸਾਡੇ ਕੋਲ ਪਹਿਲਾਂ ਮਤੇ ਆਏ ਹੋਏ ਸੀਗੇ, ਉਹਨਾਂ ਦੀ ਗ੍ਰਾਂਟ ਆ ਚੁੱਕੀ ਹੈ। ਤੁਹਾਡੀ ਵੀ ਜਿਹੜੀ ਡਿਮਾਂਡ ਸਾਡੇ ਕੋਲ ਆ ਗਈ ਹੈ, ਉਹ ਜਿਹੜੀ ਅਗਲੀ ਲਿਸਟ ਦੇ ਵਿੱਚ ਤੁਹਾਡਾ ਪਿੰਡ ਵੀ ਆ ਜਾਏਗਾ। ਤੁਹਾਡਾ ਜਿੰਨਾ ਵੀ ਉੱਥੇ ਖਰਚਾ ਆਉਂਦਾ ਹੈ, ਜਿੰਨਾ ਵੀ ਤੁਸੀਂ ਚੈੱਕ ਕਰਾ ਲਿਓ, ਅਫਸਰ ਤੁਹਾਡੇ ਕੋਲ ਹੋ ਕੇ ਜਾਣਗੇ। ਜੋ ਜੋ ਤੁਸੀਂ ਉਹ ਗਰਾਊਂਡ ਦੇ ਲਈ ਕਰਾਉਣਾ ਚਾਹੁੰਦੇ ਹੋ, ਉਹ ਤੁਸੀਂ ਉਸੇ ਤਰੀਕੇ ਨਾਲ ਗਰਾਊਂਡ ਦਾ ਆਪਦਾ ਐਸਟੀਮੇਟ ਬਣਵਾ ਲਓ। ਉਹਦੇ ਤੇ ਵੀਹ ਲੱਖ ਲੱਗੇ, ਤੀਹ ਲੱਖ ਲੱਗੇ, ਚਾਲੀ ਲੱਗੇ, ਜਿੰਨਾ ਵੀ ਲੱਗੇ, ਤੁਹਾਨੂੰ ਉਹ ਜਿਹੜਾ ਅਸੀਂ ਆਉਣ ਵਾਲੇ ਇੱਕ ਦੋ ਮਹੀਨਿਆਂ ਦੇ ਵਿੱਚ ਤੁਹਾਨੂੰ ਉਹ ਵੀ ਜਿਹੜਾ ਫੰਡ ਜਾਰੀ ਕਰਵਾ ਦਿਆਂਗੇ। ਤੇ ਕੋਈ ਵੀ ਪਿੰਡ ਨਹੀਂ ਰਹਿਣ ਦਿੰਦੇ ਜਿੱਥੇ ਵਧੀਆ ਗਰਾਊਂਡ ਨਾ ਬਣਾ ਕੇ ਦਈਏ, ਤੁਹਾਡਾ ਖੇਡ ਗਰਾਊਂਡ ਵੀ ਅਸੀਂ ਬਣਾ ਦਿਆਂਗੇ। ਇਸ ਤੋਂ ਇਲਾਵਾ ਆਪਾਂ ਨੌਜਵਾਨਾਂ ਦੇ ਇੱਕ ਯੂਥ ਦਾ ਕਲੱਬ ਬਣਾਉਣਾ। ਤੁਹਾਡੇ ਪਿੰਡ ਦੇ ਘੱਟੋ ਘੱਟ ਇੱਕੀ ਨੌਜਵਾਨ ਤੁਸੀਂ ਚੁਣਨੇ ਨੇ, ਜਿਨ੍ਹਾਂ ਦੇ ਵਿੱਚ ਇੱਕ ਪ੍ਰਧਾਨ, ਇੱਕ ਸੈਕਟਰੀ ਬਣਾਉਣਾ ਹੈ। ਤੇ ਸਾਰੇ ਨੌਜਵਾਨ ਤੁਸੀਂ ਸਾਨੂੰ ਲਿਸਟ ਬਣਾ ਕੇ ਦੇ ਦਿਓ ਅੱਜ ਸ਼ਾਮ ਤੱਕ ਜਾਂ ਸਵੇਰ ਤੱਕ। ਅਸੀਂ ਯੂਥ ਦਾ ਕਲੱਬ ਬਣਾਉਣਾ ਪਿੰਡ ਦੇ ਵਿੱਚ। ਉਹ ਸਰਕਾਰ ਤੋਂ ਮੈਂ ਜਿਹੜਾ ਆਪਣੀ ਸਰਕਾਰ ਤੋਂ ਮਾਨਤਾ ਪ੍ਰਾਪਤ ਹੋਊਗਾ, ਸਰਕਾਰੀ ਕਲੱਬ ਹੋਊਗਾ, ਸਰਕਾਰ ਦੇ ਨਾਲ ਉਹ ਰਲ ਕੇ ਕੰਮ ਜਿਹੜਾ ਚੱਲੇਗਾ। ਸਰਕਾਰੀ ਕਲੱਬ ਸਰਕਾਰ ਦੇ ਨਾਲ ਚੱਲ ਕੇ ਨਸ਼ਿਆਂ ਦੇ ਖਿਲਾਫ ਮੁਹਿੰਮ ਦੇ ਵਿੱਚ ਉਹਨਾਂ ਨੂੰ ਸ਼ਾਮਲ ਕਰਾਂਗੇ। ਕੋਈ ਚੰਗੇ ਕੰਮ ਕੰਮ ਨੇ, ਕੋਈ ਕੱਲ੍ਹ ਨੂੰ ਪਿੰਡ ਦੇ ਵਿੱਚ ਕੋਈ ਕੈਂਪ ਲਾਉਣੇ ਨੇ, ਮੈਡੀਕਲ ਕੈਂਪ ਨੇ, ਮੁਫਤ ਦਵਾਈਆਂ ਦੇ, ਉਹ ਅਸੀਂ ਕਲੱਬ ਦੇ ਨੌਜਵਾਨਾਂ ਦਾ ਸਹਿਯੋਗ ਲਵਾਂਗੇ। ਤੇ ਇਹਨਾਂ ਕਲੱਬ ਦੇ ਨੌਜਵਾਨਾਂ ਨੂੰ ਅਸੀਂ ਯੂਥ ਕਲੱਬ ਦੇ ਨੌਜਵਾਨਾਂ ਨੂੰ ਖੇਡਾਂ ਦਾ ਸਮਾਨ ਵੀ ਦੇਣ ਲੱਗੇ ਹਾਂ। ਗੱਲ ਕਰ ਰਹੇ ਸੀਗੇ ਯੂਥ ਕਲੱਬ ਦੀ, ਉਹ ਤੁਸੀਂ ਦੇ ਦਿਓ। ਇਸ ਤੋਂ ਇਲਾਵਾ ਤੁਹਾਡੇ ਪਿੰਡ ਦੇ ਵਿੱਚ ਆਪਾਂ ਬਹੁਤ ਸਾਰੇ ਕੰਮ ਕੀਤੇ ਨੇ। ਸਭ ਤੋਂ ਪਹਿਲਾਂ ਤਾਂ ਤੁਹਾਡੇ ਪਿੰਡ ਦੇ ਵਿੱਚ ਆਪਣੇ ਕਿਸਾਨਾਂ ਦੀ, ਜ਼ਿਮੀਂਦਾਰ ਭਰਾਵਾਂ ਦੀ ਡਿਮਾਂਡ ਆਈ ਸੀ ਖਾਲੇ ਬਣਾਉਣ ਦੀ, ਤਾਂ ਖਾਲਿਆਂ ਤੇ ਵੇਖੋ ਦੋ ਹਜ਼ਾਰ ਚੌਵੀ ਪੱਚੀ ਦੇ ਸਾਲ ਦੇ ਦੌਰਾਨ ਤਕਰੀਬਨ ਇੱਕ ਕਰੋੜ ਗਿਆਰਾਂ ਲੱਖ ਰੁਪਇਆ ਖਰਚਿਆ ਗਿਆ ਸੀ। ਉਹ ਖਾਲੇ ਤੁਹਾਡੇ ਰਿਪੇਅਰ ਵੀ ਹੋਏ, ਨਵੇਂ ਵੀ ਬਣੇ। ਹੁਣ ਜਿਹੜੀਆਂ ਉਸ ਤੋਂ ਬਾਅਦ ਅੱਠ ਲੱਖ ਪੱਚੀ ਹਜ਼ਾਰ ਰੁਪਏ ਤੁਹਾਡੇ ਵਾਲੀਬਾਲ ਤੇ ਖਰਚ ਆ ਰਿਹਾ। ਇਸ ਤੋਂ ਇਲਾਵਾ ਇੱਕ ਕਿਚਨ ਸ਼ੈੱਡ ਸਕੂਲ ਦੇ ਵਿੱਚ ਚਾਰ ਲੱਖ ਪਚਾਨਵੇਂ ਹਜ਼ਾਰ ਦੀ ਲਾਗਤ ਦੇ ਨਾਲ ਬਣਿਆ। ਔਰ ਜਿਹੜੇ ਹੁਣ ਤੁਸੀਂ ਸਾਨੂੰ ਜਿਹੜੇ ਕੰਮ ਦਿੱਤੇ ਸੀਗੇ, ਤਕਰੀਬਨ ਦਸ ਲੱਖ ਰੁਪਏ ਦੀ ਤੁਹਾਡੀ ਇੱਕ ਇੰਟਰਲੋਕ ਸੜਕ ਔਰ ਪੰਜ ਲੱਖ ਪੰਜਾਹ ਹਜ਼ਾਰ ਦੀ ਇੱਕ ਦੂਸਰੀ ਜਿਹੜੀ ਨੇ, ਨੌ ਲੱਖ ਸਤਾਨਵੇਂ ਹਜ਼ਾਰ ਦਾ ਇੱਕ ਖਾਲ ਹੈ, ਚਾਰ ਲੱਖ ਦਾ ਦੂਸਰਾ ਖਾਲ ਹੈ, ਨੌ ਲੱਖ ਚੁਰਾਨਵੇਂ ਹਜ਼ਾਰ ਦਾ ਤੀਸਰਾ ਖਾਲ ਹੈ ਔਰ ਨੌ ਲੱਖ ਛਿਆਨਵੇਂ ਹਜ਼ਾਰ ਦਾ ਚੌਥਾ ਖਾਲ।